ਉਹ ਮਹਿੰਗੇ ਜਿਹੇ ਪਾਇਆ ਬ੍ਰੈਂਡ ਬਿੱਲੋ ਤੂੰ ਨੀ, ਸਾਡੇ ਕੁੜਤੇ ਪਜਾਮੇ ਉੱਤੇ ਹਾਏ ਨੀ ਟੈਗ ਲੱਗਾ ਕੋਈ ਨਹੀਂ। ਫਿਰ ਕਹੇਗੀ ਸਫਾਰੀਆਂ 'ਚ ਘੁੰਮਣਾ, ਸਾਡੇ ਬੁਲਟ ਤੇ ਸੀ ਅਜੇ ਆਇਆ ਨੀ। ਮੈਂ ਜੱਟ ਪਿੰਡਾਂ ਵਾਲਾ ਦੇਸੀ ਜਿਹਾ ਲੜੇ, ਫਿਰ ਕਹੀਂ ਨਾ ਕਿ ਸੂਤ ਮੇਰੇ ਆਇਆ ਨੀ। ਮੈਂ ਜੱਟ ਪਿੰਡਾਂ ਵਾਲਾ ਦੇਸੀ ਜਿਹਾ ਲੜੇ, ਫਿਰ ਕਹੀਂ ਨਾ ਕਿ ਸੂਤ ਮੇਰੇ ਆਇਆ ਨੀ। ਉਹ ਦਿਲ ਤੇ ਨਾ ਲਾ ਕੇ ਬਹਿ ਜੀ ਡੂੰਗੀ ਕੋਈ ਸੱਟ ਨੀ, ਕਿਤੇ ਜੱਚਦਾ ਨੀ ਇਹ ਨੀ ਬਿੱਲੋ ਪੇਂਡੂ ਜੇ ਹੱਥ ਨੀ। ਉਹ ਪਿੱਛੋਂ ਕਹੀਂ ਨਾ ਕਿ ਜੱਟ ਅੜੀ ਕਰਦਾ, ਮੈਨੂੰ ਬਦੋ ਬਦੀ ਫੋੜ ਤੇ ਬਿਠਾਇਆ ਨੀ। ਮੈਂ ਜੱਟ ਪਿੰਡਾਂ ਵਾਲਾ ਦੇਸੀ ਜਿਹਾ ਲੜੇ, ਫਿਰ ਕਹੀਂ ਨਾ ਕਿ ਸੂਤ ਮੇਰੇ ਆਇਆ ਨੀ। ਮੈਂ ਜੱਟ ਪਿੰਡਾਂ ਵਾਲਾ ਦੇਸੀ ਜਿਹਾ ਲੜੇ, ਫਿਰ ਕਹੀਂ ਨਾ ਕਿ ਸੂਤ ਮੇਰੇ ਆਇਆ ਨੀ। ਉਹ ਥੋੜੀ ਜਹੀ ਤੰਗੀ ਆ ਕੱਟ ਲੈਣੀ ਹੱਸ ਕੇ, ਉਹ ਮਲਕਪੁਰੇ ਚ ਦਿਨ ਬਿੱਲੋ ਕੱਟ ਲੈਣੀ ਹੱਸ ਕੇ। ਉਹ ਮਨਜਿੰਦਰ ਦਾ ਹੋ ਲੈਂਦੇ ਜਗਾੜ ਨੀ, ਮਨਜਿੰਦਰ ਦਾ ਹੋ ਲੈਂਦੇ ਜਗਾੜ ਨੀ, ਫਿਰ ਕੱਲਾ ਕੱਲਾ ਸ਼ੌਂਕ ਤੈਂ ਪਗਾਇਆ ਨੀ। ਮੈਂ ਜੱਟ ਪਿੰਡਾਂ ਵਾਲਾ ਦੇਸੀ ਜਿਹਾ ਲੜੇ, ਫਿਰ ਕਹੀਂ ਨਾ ਕਿ ਸੂਤ ਮੇਰੇ ਆਇਆ ਨੀ। ਮੈਂ ਜੱਟ ਪਿੰਡਾਂ ਵਾਲਾ ਦੇਸੀ ਜਿਹਾ ਲੜੇ, ਫਿਰ ਕਹੀਂ ਨਾ ਕਿ ਸੂਤ ਮੇਰੇ ਆਇਆ ਨੀ।